ਪਿੰਡ ਮੇਰੇ ਨੂੰ ਜਾਂਦੀ ਏ ਸੜਕੇ, ਆਵੇ ਲੋਰ ਤੇਰੇ ਤੇ ਚੜ੍ਹ ਕੇ। ਜਿੱਤਾਂ ਵੇਲੇ ਤੂੰ ਨਾ ਵਿਸਰੀ, ਮਿਲੀ ਹਾਰ ਲੰਘੇ ਅੱਖ ਭਰ ਕੇ, ਮਿਲੀ ਹਾਰ ਲੰਘੇ ਅੱਖ ਭਰ ਕੇ। ਦੋਸਤੋ, ਇਸ ਤਰ੍ਹਾਂ ਦੀਆਂ ਕੱਚੀਆਂ ਪੱਕੀਆਂ ਸੜਕਾਂ ਜਿਹੜੀਆਂ ਪਿੰਡਾਂ ਨੂੰ ਸ਼ਹਿਰਾਂ ਕਸਬਿਆਂ ਨਾਲ ਜੋੜਦੀਆਂ ਨੇ, ਹਰ ਮੌਸਮ ਹਰ ਰੁੱਤ ਵਿੱਚ ਰਾਹਗੀਰਾਂ ਦੇ ਪੈਰਾਂ ਦੇ ਵਿੱਚ ਵਿਛੇ ਰਹਿਣ ਦਾ ਕਾਰਜ ਕਰਦੀਆਂ ਨੇ। ਇਹਨਾਂ ਰਾਹਾਂ ਨੇ ਕਦੇ ਵੀ ਸਾਝਰੇ ਆਪਣੀ ਮੰਜ਼ਿਲ ਵੱਲ ਤੁਰਨ ਵਾਲਿਆਂ ਨੂੰ ਕਦੇ ਆਪਣੇ ਉੱਤੋਂ ਦੀ ਲੰਘਣ ਤੋਂ ਇਨਕਾਰ ਨਹੀਂ ਕੀਤਾ ਤੇ ਕਦੇ ਵੀ ਆਪਣੇ ਵੇਲੇ ਤੋਂ ਖੁੰਝ ਕੇ ਘਰ ਪਰਤਦਿਆਂ ਨੂੰ ਆਪਣੇ ਮੱਥੇ ਤੇ ਤਿਊੜੀ ਨਹੀਂ ਪਾਈ। ਇਹ ਵਿਛੀਆਂ ਰਹਿੰਦੀਆਂ ਨੇ ਹਰ ਤਰ੍ਹਾਂ ਦੇ ਰਾਹਗੀਰ ਦੇ ਰਾਹਾਂ ਦੇ ਵਿੱਚ ਤੇ ਹਰ ਤਰ੍ਹਾਂ ਦੇ ਮੌਸਮ ਦੇ ਵਿੱਚ। ਇਸ ਤਰ੍ਹਾਂ ਦੇ ਰਾਹ, ਇਸ ਤਰ੍ਹਾਂ ਦੀਆਂ ਸੜਕਾਂ ਆਪਣੇ ਉੱਤੋਂ ਦੀ ਲੰਘਣ ਵਾਲੇ ਲਈ ਖੜੇ ਖਿੜੇ ਮੱਥੇ ਮੱਥੇ ਰਹਿ ਕੇ ਆਪਣਾ ਜ਼ਿੰਮੇਵਾਰੀ ਦਾ ਕਾਰਜ ਬੜੀ ਚੰਗੀ ਤਰ੍ਹਾਂ ਨਿਭਾਉਂਦੀਆਂ ਨੇ। ਔਰ ਇਹ ਸੜਕਾਂ ਜ਼ਿੰਦਗੀ ਦੀ ਨਿਰੰਤਰਤਾ, ਜ਼ਿੰਦਗੀ ਦੀ ਗਤੀਸ਼ੀਲਤਾ ਦੀਆਂ ਬਾਤਾਂ ਪਾਉਂਦੀਆਂ ਨੇ। ਸ਼ਾਲਾ ਇਸ ਤਰ੍ਹਾਂ ਦੇ ਕੱਚੇ ਪੱਕੇ ਰਾਹ ਆਪਣੇ ਆਪਣੇ ਘਰਾਂ ਨੂੰ ਪਰਤਦਿਆਂ ਨੂੰ ਅਤੇ ਫਿਰ ਆਪਣੇ ਘਰਾਂ ਤੋਂ ਆਪਣੀ ਮੰਜ਼ਿਲ ਵੱਲ ਜਾਂਦਿਆਂ ਦੀ ਇਸੇ ਤਰੀਕੇ ਦੇ ਨਾਲ ਸੇਵਾ ਕਰਦੇ ਰਹਿਣ। ਇਸੇ ਹੀ ਤਰੀਕੇ ਦੇ ਨਾਲ ਬਦਲਦੇ ਮੌਸਮਾਂ, ਰੰਗ ਬਦਲਦੀਆਂ ਰੁੱਤਾਂ ਦੇ ਵਿੱਚ ਜ਼ਿੰਦਗੀ ਦੀ ਹਸੂ ਹਸੂ ਕਰਦੇ ਦੀਆਂ ਬਾਤਾਂ ਪਾਉਂਦੇ ਰਹਿਣ। ਸ਼ਾਲਾ ਇਹ ਰਾਹ ਇਸੇ ਤਰ੍ਹਾਂ ਵਗਦੇ ਰਹਿਣ।